ਪੰਜਾਬ ਹਰਿਆਣੇ ਦੇ ਵਿੱਚ ਇਸ ਸਾਲ ਝੋਨੇ ਦੀ ਵੈਰਾਈਟੀ ਸਵਾਧਨ ਸੀਡ ਦੀ ਪਚੱਤਰ ਜ਼ੀਰੋ ਇੱਕ ਤੇ ਤਿਹੱਤਰ ਜ਼ੀਰੋ ਇੱਕ ਦੀ ਕਾਫੀ ਬਲੈਕ ਸੀ, ਕਿਉਂਕਿ ਉਹ ਥੈਲੀ ਦੇ ਉੱਪਰ ਸਤਾਰਾਂ ਅਠਾਰਾਂ ਸੌ ਰੁਪਏ ਪ੍ਰਿੰਟ ਰੇਟ ਸੀਗਾ। ਚਾਰ ਹਜ਼ਾਰ ਪੰਜ ਹਜ਼ਾਰ ਦੀ ਇੱਕ ਥੈਲੀ ਜਿਹੜੀ ਵਿਕੀ। ਕਿਸਾਨ ਭਰਾਵਾਂ ਨੇ ਆਨਲਾਈਨ ਬੁਕਿੰਗ ਕਰਵਾਈ, ਲਾਈਨਾਂ ਦੇ ਵਿੱਚ ਲੱਗ ਲੱਗ ਕੇ ਉਸ ਬੀਜ ਨੂੰ ਜਿਹੜਾ ਲਿਆ। ਆਪਾਂ ਤਿਹੱਤਰ ਜ਼ੀਰੋ ਇੱਕ ਦੀ ਤੁਹਾਡੇ ਸਾਹਮਣੇ ਪਰਫਾਰਮੈਂਸ ਦਿਖਾ ਰਹੇ ਹਾਂ। ਝੋਨਾ ਦਸ ਬਾਰਾਂ ਦਿਨਾਂ ਦੇ ਵਿੱਚ ਜਿਹੜੀ ਉਹਦੀ ਵਾਢੀ ਹੋ ਜੂਗੀ ਤਿਹੱਤਰ ਜ਼ੀਰੋ ਇੱਕ ਦੀ। ਕਹਿਣ ਦਾ ਭਾਵ ਵੀ ਸ਼ੋਰਟ ਟਾਈਮ ਦੀ ਵੈਰਾਈਟੀ ਆ, ਹਾਈਬ੍ਰਿਡ ਵੈਰਾਈਟੀ ਆ। ਪੰਜਾਬ ਦੇ ਵਿੱਚ ਕਿਹੜੇ ਕਿਹੜੇ ਏਰੀਏ ਦੇ ਵਿੱਚ, ਹਰਿਆਣੇ ਦੇ ਵਿੱਚ ਕਿਹੜੇ ਕਿਹੜੇ ਏਰੀਏ ਦੇ ਵਿੱਚ ਤਿਹੱਤਰ ਜ਼ੀਰੋ ਇੱਕ ਕਿਸਮ ਲੱਗੀ ਹੋਈ ਹੈ, ਤਾਂ ਕਮੈਂਟ ਬਾਕਸ ਦੇ ਵਿੱਚ ਫੋਟੋ ਜਿਹੜੀ ਸ਼ੇਅਰ ਜ਼ਰੂਰ ਕਰੇ ਵੀ ਤੁਹਾਡੇ ਕਿਸਮ ਕਿੰਨੇ ਕੁ ਦਿਨ ਦੀ ਹੋਊਗੀ। ਏਰੀਆ ਏਰੀਆ ਦਾ ਹਿਸਾਬ ਹੈ, ਤਿਹੱਤਰ ਜ਼ੀਰੋ ਇੱਕ ਕੁਛ ਕੁ ਏਰੀਏ ਦੇ ਵਿੱਚ ਇੱਕ ਸੌ ਦਸ ਦਿਨ ਵੀ ਲੈ ਰਹੀ ਹੈ, ਕਿਤੇ ਇੱਕ ਸੌ ਪੰਜ ਦਿਨ ਵੀ ਲੈ ਰਹੀ। ਕਹਿਣ ਦਾ ਭਾਵ ਵੀ ਪੰਜ ਸੱਤ ਦਿਨ ਵੱਧ ਘੱਟ ਲੈ ਸਕਦੀ ਹੈ। ਸਹੀ ਟਾਈਮ ਇੱਕ ਸੌ ਦਸ ਦਿਨ ਹੈ ਸਮੇਤ ਪਨੀਰੀ। ਕਿਸਾਨ ਨੇ ਕਿਤੇ ਇੱਕੀ ਵੀਹ ਇੱਕੀ ਦਿਨ ਦੀ ਪਨੀਰੀ ਲਾਈ, ਕਿਤੇ ਪੱਚੀ ਦਿਨ ਦੀ ਪਨੀਰੀ ਲਾਈ, ਅਤੇ ਉਹਦੇ ਵਿੱਚ ਪਚਾਨਵੇਂ ਕਿੱਲੋ ਤੋਂ ਲੈ ਕੇ ਇੱਕ ਸੌ ਦਸ ਕਿੱਲੋ ਤੱਕ ਯੂਰੀਆ ਕਿਸਾਨਾਂ ਨੇ ਪਾਈ। ਘੱਟੋ ਘੱਟ ਪਚਾਨਵੇਂ ਕਿੱਲੋ, ਵੱਧੋ ਵੱਧ ਇੱਕ ਸੌ ਦਸ ਕਿੱਲੋ ਦੇ ਲਗਭਗ ਜਿਹੜੀ ਕਿਸਾਨ ਭਰਾਵਾਂ ਨੇ ਯੂਰੀਆ ਪਾਈ। ਕਿਸਾਨਾਂ ਦੇ ਦੱਸਣ ਮੁਤਾਬਕ ਸਵਾਦਾਨ ਦੀ ਜਿਹੜੀ ਤਿਹੱਤਰ ਜ਼ੀਰੋ ਇੱਕ ਕਿਸਮ ਹੈ, ਇੱਕ ਤਾਂ ਜਿੱਥੇ ਕਿਤੇ ਫਸਲ ਜਮ੍ਹਾਂ ਜਿਹੜੀ ਪੱਕਣ ਦੇ ਵੱਲ ਜਾ ਰਹੀ ਹੈ, ਉੱਥੇ ਕਿਸਾਨ ਕਹਿ ਰਹੇ ਵੀ ਜਿੰਨੇ ਵੀ ਇਹਦੇ ਵਿੱਚ ਦਾਣੇ ਆ ਭਰੇ ਹੋਏ ਆ, ਬੱਲੀ ਦੇ ਵਿੱਚ ਇੱਕ ਵੀ ਦਾਣੇ ਦੀ ਫੋਕ ਨਹੀਂ ਹੈਗੀ। ਕੁਛ ਕੁ ਏਰੀਏ ਦੇ ਵਿੱਚ ਪੱਤਲ ਕਹਿ ਦਿੰਦੇ ਆ ਉਹਨੂੰ, ਕੁਛ ਕੁ ਏਰੀਏ ਦੇ ਵਿੱਚ ਦਾਣਿਆਂ ਦੇ ਵਿੱਚ ਫੋਕ ਜਾਂ ਫੋਕੜਾ ਕਹਿ ਦਿੰਦੇ ਆ, ਜਿਹੜਾ ਜਿਹੜੀ ਝਾੜ ਦੇ ਵਿੱਚ ਤਬਦੀਲ ਹੋ ਜਾਂਦੇ ਆ। ਜਦੋਂ ਇਸ ਝੋਨੇ ਦੀ ਮੁੰਜਰ ਕਿਸਾਨ ਤੋੜ ਕੇ ਦੇਖਦਾ, ਉਹਦੇ ਵਿੱਚ ਦੋ ਜਾਂ ਚਾਰ ਛਿਲਕੇ ਦੇ ਵਿੱਚ ਦਾਣਾ ਨਹੀਂ ਹੈਗਾ। ਨਹੀਂ ਤਿਹੱਤਰ ਜ਼ੀਰੋ ਇੱਕ ਦੀ ਜਿੰਨੀ ਵੀ ਲੰਮੀ ਮੁੰਜਰ ਆ, ਉਹਦੇ ਵਿੱਚ ਦਾਣਿਆਂ ਦੀ ਸੰਖਿਆ ਜ਼ਿਆਦਾ ਆ ਅਤੇ ਦਾਣੇ ਭਰੇ ਹੋਏ ਆ। ਕੋਈ ਵੀ ਬਿਮਾਰੀ ਜਿਹੜੀ ਇਸ ਕਿਸਮ ਦੇ ਵਿੱਚ ਨਹੀਂ। ਜਿਵੇਂ ਜਿਹੜੀ ਆਪਾਂ ਲੌਂਗ ਸ਼ੋਰਟ ਟਾਈਮ ਦੀਆਂ ਕਿਸਮਾਂ ਲਾਉਂਦੇ ਹਾਂ, ਛੱਬੀ ਵਗੈਰਾ ਲਾਉਂਦੇ ਜਾਂ ਹੋਰ ਵੀ ਕਾਫੀ ਕਿਸਮਾਂ ਲਾਉਂਦੇ ਹਾਂ, ਜਿੱਥੇ ਕਿਤੇ ਯੂਰੀਆ ਜ਼ਿਆਦਾ ਦੇਖੋ ਪੈਂਦੀ ਹੈ, ਉੱਥੇ ਹਲਦੀ ਰੋਗ, ਡੋਡੀ ਰੋਗ, ਜਿਹਨੂੰ ਪਟਾਕਾ ਮਾਰਨਾ ਕਹਿੰਦੇ ਨੇ, ਉਹ ਬਿਮਾਰੀ ਪੈਂਦੀ ਹੈ। ਪਰ ਇਸ ਕਿਸਮ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਦਿੱਕਤ ਨਹੀਂ ਆਈ। ਕਿਸਾਨ ਨੇ ਜਿਹੜੀ ਇੱਕ ਪਚਵੰਜਾ ਸੱਠ ਦਿਨਾਂ 'ਤੇ ਵੈਰਾਈਟੀ ਦੇ ਵਿੱਚ ਜਿਹੜੀ ਕਾਟਾ ਜਿਹਨੂੰ ਪਦਾਨ ਕਹਿੰਦੇ ਆ, ਵਿੱਚ ਕਿਸਾਨ ਭਰਾਵਾਂ ਨੇ ਪੈਂਤੀ ਚਾਲੀ ਦਿਨਾਂ 'ਤੇ ਫਟੇਰਾ ਪਾ ਕੇ ਪਚਵੰਜਾ ਸੱਠ ਦਿਨਾਂ 'ਤੇ ਪਦਾਨ ਪਾਈ ਗੋਭ ਦੀ ਸੁੰਡੀ ਤੋਂ ਬਚਾਉਣ ਦੇ ਲਈ, ਵੀ ਸ਼ੋਰਟ ਟਾਈਮ ਦੀ ਕਿਸਮ ਹੈ, ਖਬਰਾਂ ਵੀ ਕਿਤੇ ਗੋਭ ਦੀ ਸੁੰਡੀ ਜ਼ਿਆਦਾ ਨਾ ਆ ਜੇ। ਉਸ ਤੋਂ ਬਾਅਦ ਕਿਸਾਨ ਨੇ ਸੱਠ ਪੈਂਹਠ ਦਿਨਾਂ 'ਤੇ ਜਾ ਕੇ ਜਿਹੜੀ ਉਹਦੀ ਸਪਰੇਅ ਕੀਤੀ।
ਕਿਸਾਨ ਕਹਿੰਦਾ ਵੀ ਲਗਭਗ ਦਸ ਕੁ ਦਿਨਾਂ ਦੇ ਏੜ ਗੇੜ ਜਿਹੜੀ ਇਹ ਕਿਸਮ ਦੀ ਵਾਢੀ ਹੋ ਜਾਣੀ ਹੈ। ਝਾੜ ਆਉਣ ਉਪਰੰਤ ਇਸ ਕਿਸਮ ਦੇ ਬਾਰੇ ਦੱਸਿਆ ਜਾਵੇਗਾ। ਤੇ ਹੋਰ ਕੋਈ ਇਹਦੇ ਵਿੱਚ ਦਿੱਕਤ ਨਹੀਂ, ਗਰੋਥ ਵਧੀਆ ਹੁੰਦੀ ਹੈ। ਵੈਰਾਈਟੀ ਨੂੰ ਸੰਘਣਾ ਕਿਸਾਨ ਨੇ ਲਾਇਆ ਤੇ ਵੈਰਾਈਟੀ ਦਾ ਝਾੜ ਆਉਣ ਤੇ ਤੁਹਾਡੇ ਨਾਲ ਜਿਹੜਾ ਆਪਾਂ ਸ਼ੇਅਰ ਜਿਹੜਾ ਜ਼ਰੂਰ ਕਰਾਂਗੇ। ਜਿਹੜੇ ਜਿਹੜੇ ਕਿਸਾਨ ਭਰਾਵਾਂ ਦੇ ਤਿਹੱਤਰ ਜ਼ੀਰੋ ਇੱਕ ਕਿਸਮ ਲੱਗੇ, ਉਹ ਕਮੈਂਟਾਂ ਦੇ ਵਿੱਚ ਕਮੈਂਟ ਜ਼ਰੂਰ ਦਿਓ। ਇੱਕ ਜਾਣਕਾਰੀ ਦੇਣ ਦੇ ਲਈ ਤੇ ਜਾਣਕਾਰੀ ਇਕੱਠੀ ਕਰਨ ਦੇ ਲਈ ਇਸ ਕਿਸਮ ਨੂੰ ਦੀ ਜਿਹੜੀ ਆਪਾਂ ਨੇ ਵੀਡੀਓ ਬਣਾਈ। ਮੇਰੇ ਕਾਫੀ ਕਿਸਾਨ ਭਰਾਵਾਂ ਦੇ ਇਹ ਕਿਸਮ ਲੱਗੀ ਹੋਈ ਆ। ਧੰਨਵਾਦ।